ਮਨ ਸਵਾਮੀ ਸ਼ੰਕਰਾਨੰਦ ਪੁਰੀ ਵਾਲੇ, ਜੋ ਬਲਾਕ ਅ, ਵਿਕਾਸ ਪ੍ਰੋਜੈਕਟ ਅਫਸਰ ਜਿਹੜੇ ਸਮ ਅ, ਮਾਛੀਵਾੜਾ ਸਾਹਿਬ ਦੇ ਤੇ ਇਸ ਡਿਪਾਰਟਮੈਂਟ ਵੱਲੋਂ ਜਿਨ੍ਹਾਂ ਨੇ ਵੀ ਆਰਗੇਨਾਈਜ਼ ਕੀਤਾ, ਔਰ ਸਾਡੀ ਅਲਬੇਲਾ ਜੀ, ਸੁਰਜੀਤ ਜੀ, ਜਿਹੜੇ ਨਿਰੰਤਰ ਮੇਰੇ ਨਾਲ ਇਨ ਟੱਚ ਰਹੇ ਹੈ। ਇਸ ਮੌਕੇ ਤੇ ਇਸ ਸਮੇਂ ਸੰਤਾਂ ਮਹਾਂਪੁਰਸ਼ਾਂ ਦਾ ਮੈਨੂੰ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ, ਤਾਂ ਮੈਂ ਇਹਨਾਂ ਦੇ ਚਰਨਾਂ 'ਚ ਇਹੀ ਆਸ਼ੀਰਵਾਦ ਮੰਗਦਾ ਕਿ ਸਾਨੂੰ ਆਸ਼ੀਰਵਾਦ ਦਿਓ, ਬਲੇਸਿੰਗ ਤੁਹਾਡੀਆਂ ਚਾਹੀਦੀਆਂ ਤੇ ਜਿਹੜੀ ਇਹ ਮੁਹਿੰਮ ਛੇੜੀ ਹੈ ਅਸੀਂ, ਜਿਸ ਰਾਹ ਤੇ ਅਸੀਂ ਤੁਰੇ ਹਾਂ, ਉਹ ਰਾਹ ਤੇ ਸਾਨੂੰ ਕਾਮਯਾਬੀ ਮਿਲੇ ਔਰ ਜਿਹੜਾ ਰੰਗਲਾ ਪੰਜਾਬ ਜਿਹਦੀਆਂ ਹਰ ਕੋਈ ਕਾਮਨਾ ਕਰਦਾ, ਗੱਲਾਂ ਕਰਦਾ, ਤੇ ਮੈਨੂੰ ਤਾਂ ਪ੍ਰੈਕਟੀਕਲੀ ਇਹ ਮਹਿਸੂਸ ਹੁੰਦਾ ਵੀ ਇਹ ਕੁਝ ਕਰਕੇ ਹੋਣਾ ਆ, ਇਦਾਂ ਗੱਲਾਂ ਬਾਤਾਂ ਨਾਲ ਕੁਝ ਬਣਨ ਵਾਲਾ ਨਹੀਂ ਹੈ। ਤੇ ਉਹਦੇ ਵਾਸਤੇ ਜਿੰਨਾ ਚਿਰ ਵੀ ਹੋ ਗਿਆ, ਬਤੌਰ ਜ਼ਿਲ੍ਹਾ ਸਿਹਤ ਅਫਸਰ ਹੁਸ਼ਿਆਰਪੁਰ ਤਿੰਨ ਸਾਲ ਤੋਂ ਉੱਪਰ ਸਮਾਂ ਹੋ ਗਿਆ, ਪਰ ਇੱਕ ਬੜੀ ਵੱਡੀ ਲੜਾਈ ਲੜੀ ਹੈ ਔਰ ਅਕਾਲ ਪੁਰਖ ਦੀ ਕਿਰਪਾ ਨਾਲ ਉਹਦੇ 'ਚ ਸਾਨੂੰ ਕਾਮਯਾਬੀ ਵੀ ਮਿਲੀ ਹੈ। ਔਰ ਜਿਹੜਾ ਕਹਿੰਦੇ ਹੁੰਦੇ ਸੀ, ਸੁਣਦੇ ਹੁੰਦੇ ਸੀ ਨਾ ਵੀ ਫੂਡ ਦਾ ਕੰਮ, ਮੈਨੂੰ ਬੜਾ ਕੁਝ ਸੁਣਨ ਨੂੰ ਮਿਲਦਾ ਹੁੰਦਾ ਸੀ। ਸਰਜੀਤ ਜੀ, ਅਲਬੇਲਾ ਜੀ, ਬਹੁਤ ਕੁਝ ਸੁਣਨ ਨੂੰ ਮਿਲਦਾ ਸੀ ਵੀ ਡਾਕਟਰ ਲਖਵੀਰ ਤੂੰ ਬੜਾ ਕਰਿਆ ਚੱਕਿਆ ਕੰਮ, ਐ ਕਰਦਾ, ਉਹ ਕਰਦਾ। ਕਈਆਂ ਨੇ ਮੈਨੂੰ ਕਹਿਣਾ ਤੈਨੂੰ ਕਿਸੇ ਯੂਪੀ ਵਾਲੇ ਨੇ ਠੋਕ ਜਾਣਾ। ਕਦੇ ਮੈਨੂੰ ਕਿਸੇ ਨੇ ਕਹਿਣਾ ਵੀ ਇਹ ਜਿਹੜਾ ਇਹ ਕਿਹੜਾ ਫੂਡ ਠੀਕ ਹੋਣਾ, ਕਈ ਆਏ ਕਈ ਗਏ, ਇੱਥੇ ਦੁਨੀਆ ਬੜੀ ਢੀਠ ਹੈ। ਕਈਆਂ ਨੇ ਮੈਨੂੰ ਕੁਝ ਕਹਿਣਾ। ਸਰਕਾਰਾਂ ਦਾ ਵੀ ਪਹਿਲਾਂ ਕੋਈ ਬਹੁਤਾ ਸਹਿਯੋਗ ਸਪੋਰਟ ਨਹੀਂ ਮਿਲੀ। ਬਦਲੇ 'ਚ ਮੈਂ ਕਈ ਵਾਰੀ ਮੀਡੀਆ 'ਚ ਵੀ ਕਿਹਾ ਵੀ ਵੀ ਮੇਰਾ ਇੱਕ ਦੋਸਤ ਕਹਿੰਦਾ ਸੀ ਵੀ ਜਦੋਂ ਮੇਰੀਆਂ ਬਦਲੀਆਂ ਬਦਲੀਆਂ ਵੀ ਬੜੀਆਂ ਹੋਈਆਂ ਤੇ ਫਿਰ ਮੈਂ ਆ ਜਾਣਾ ਮੁੜ ਕੇ ਵਾਹਿਗੁਰੂ ਦੀ ਕਿਰਪਾ ਨਾਲ। ਔਰ ਉਹ ਕਹਿੰਦਾ ਸੀ ਵੀ ਜੇ ਸਾਡੇ ਕੰਟਰੀ 'ਚ ਤੂੰ ਹੁੰਦਾ ਇੱਥੇ, ਵੀ ਤੈਨੂੰ ਇੱਥੇ ਸਨਮਾਨਿਤ ਕਰਨਾ ਸੀ ਵੱਡੇ ਵੱਡੇ ਅਵਾਰਡਾਂ ਨੇ ਇਹਨਾਂ ਨੇ, ਜਿੰਨਾ ਤੂੰ ਰਿਸਕ ਲੈ ਕੇ ਫੂਡ ਫੂਡ ਸੇਫਟੀ ਦਾ ਕੰਮ ਕੀਤਾ। ਮੈਂ ਕਿਹਾ ਫਰਕ ਤਾਂ ਇੱਥੇ ਹੀ ਹੈ, ਇੱਥੇ ਅਪਮਾਨਿਤ ਕਰਤਾ, ਇੱਥੇ ਸਨਮਾਨਿਤ ਕਰਨਾ। ਪਰ ਮੈਂ ਇਹ ਮਹਿਸੂਸ ਕੀਤਾ ਵੀ ਤੁਹਾਡਾ ਦਰਦ ਮੈਂ ਮਹਿਸੂਸ ਕੀਤਾ ਸੀ, ਤੁਹਾਡਾ ਪੇਨ ਮੈਨੂੰ ਲੱਗਦੀ ਸੀ ਵੀ ਜੇ ਅੱਜ ਪੰਜਾਬ 'ਚ ਤੁਸੀਂ ਸਾਡੇ ਗੋਚਰੇ ਸੁੱਟਿਆ ਹੋਇਆ ਕੰਮ ਹੈ ਫੂਡ ਸੇਫਟੀ ਦਾ, ਵੀ ਤੁਹਾਨੂੰ ਮਿਆਰੀ ਖਾਣਾ ਤੇ ਸ਼ੁੱਧ ਸੇਫ ਖਾਣਾ ਤੁਹਾਨੂੰ ਅਸੀਂ ਦਵਾਵਾਂਗੇ। ਤੇ ਜੇ ਅਸੀਂ ਨਾ ਕੰਮ ਕੀਤਾ, ਅਸੀਂ ਆਪਣੇ ਵੈਸਟਡ ਇੰਟਰਸਟ ਲਈ ਚੱਲੇ ਰਹੇ, ਮਹੀਨੇ ਕਰ ਲਏ, ਫੂਡ ਵਾਲਿਆਂ ਨਾਲ ਮਹੀਨੇ ਕਰ ਲਏ, ਤੇ ਇੰਡੀਪੈਂਡੈਂਟਲੀ ਜਿਹੜਾ ਕੰਮ ਫੂਡ ਦਾ ਕਰਨਾ ਉਹ ਨਾ ਕਰ ਸਕੇ, ਤਾਂ ਆਉਣ ਵਾਲੀਆਂ ਨਸਲਾਂ ਨੇ ਸਾਨੂੰ ਸਵਾਲ ਪੁੱਛਿਆ ਕਰਨਾ ਵੀ ਤੁਸੀਂ ਸਾਨੂੰ ਆਹ ਐਦਾਂ ਦਾ ਪੰਜਾਬ ਦੇ ਕੇ ਗਏ, ਐਦਾਂ ਦਾ ਅਡਲਟਰੇਟਡ ਫੂਡ ਦੇ ਕੇ ਗਏ, ਐਦਾਂ ਦਾ ਨਸ਼ਿਆਂ ਵਾਲਾ ਪੰਜਾਬ ਦੇ ਕੇ ਗਏ। ਮੇਰੀ ਇਹ ਚਿੰਤਾ ਦਾ ਵਿਸ਼ਾ ਸੀ, ਮੈਨੂੰ ਫਿਕਰ ਸੀ ਇਸ ਗੱਲ ਦਾ। ਤੇ ਮੈਂ ਸੱਚੀ ਇੱਕ ਗੱਲ ਕਹਿਣੀ ਚਾਹੁੰਦਾ, ਮਹਾਂਪੁਰਸ਼ ਬੈਠੇ ਆ ਸੰਤ ਭੂਰੀ ਵਾਲੇ, ਇਹਨਾਂ ਦੀ ਹਾਜ਼ਰੀ 'ਚ ਵੀ ਕੋਈ ਨਾ ਕੋਈ ਬੰਦਾ ਮੰਤਰੀ ਬਣਦਾ, ਐਮਐਲਏ ਬਣਦਾ, ਐਮਪੀ ਬਣਦਾ, ਇਹ ਪੱਕੀ ਗੱਲ ਹੈ ਵੀ ਉਹ ਇਕੱਲਾ ਬੈਠਾ ਹੋਵੇ ਕਮਰੇ 'ਚ ਕਦੇ ਤਾਂ ਉਹ ਸੋਚਣ ਸੋਚਣਗੇ ਜ਼ਰੂਰ ਵੀ ਮੈਂ ਚੇਅਰ ਜਿਹੜੀ ਇਹ ਲੈ ਰਿਹਾ ਜਾਂ ਇਹ ਜਿਹੜੀ ਮੈਨੂੰ ਪੋਸਟ ਚਾਹੀਦੀ ਹੈ, ਇਹ ਕਾਹਦੇ ਵਾਸਤੇ ਚਾਹੀਦੀ। ਇਹ ਉਸ ਬੰਦੇ ਨੂੰ ਸਿਰਫ ਪਤਾ ਹੁੰਦਾ ਇਕੱਲੇ ਨੂੰ ਵੀ ਮੈਂ ਪੈਸਾ ਇਕੱਠਾ ਕਰਨ ਲਈ ਆਉਣਾ ਜਾਂ ਮੈਂ ਕੋਈ ਵੱਡੇ ਫਾਰਮ ਹਾਊਸ ਬਣਾਉਣੇ ਆ ਜਾਂ ਸੱਚੀ ਪੰਜਾਬ ਦੀ ਸੇਵਾ ਲਈ ਲੋਕਾਂ ਦੇ ਕੰਮ ਕਰਨ ਲਈ ਆਉਣਾ, ਇਹ ਉਹਨੂੰ ਖੁਦ ਨੂੰ ਪਤਾ ਹੁੰਦਾ। ਮੈਂ ਜਦੋਂ ਫੂਡ ਸੇਫਟੀ ਦੀ ਇਹ ਪੋਸਟ ਲਈ ਸੀ ਜ਼ਿਲ੍ਹੇ ਦੀ, ਤੇ ਮੇਰਾ ਮਕਸਦ ਸਿਰਫ ਇਹ ਸੀ ਕਿ ਮੈਂ ਫੂਡ ਸੇਫਟੀ ਲਈ ਕੰਮ ਕਰਨਾ, ਚਾਹੇ ਕੁਛ ਹੋ ਜਾਏ, ਮੇਰਾ ਜੋ ਬਣਦਾ ਬਣ ਜਾਏ, ਪਰ ਮੈਂ ਫੂਡ ਦੀ ਲੜਾਈ ਲੜੂੰਗਾ। ਔਰ ਤੁਹਾਡੀਆਂ ਸਾਰਿਆਂ ਦੀਆਂ ਬਲੇਸਿੰਗ ਨਾਲ, ਤੁਹਾਡੀਆਂ ਆਸ਼ੀਰਵਾਦਾਂ ਨਾਲ ਮੈਂ ਲੜਾਈ ਲੜੀ ਹੈ। ਔਰ ਉਹਦੇ 'ਚ ਹੋਰ ਨਾ ਕੁਝ ਵੀ ਹੋਇਆ ਹੋਵੇ, ਇੱਕ ਸਭ ਤੋਂ ਵੱਡੀ ਮੇਰੀ ਅਚੀਵਮੈਂਟ ਆ, ਮੇਰੀ ਫੂਡ ਟੀਮ ਦੀ ਅਚੀਵਮੈਂਟ ਹੈ ਵੀ ਅਸੀਂ ਲੋਕਾਂ ਨੂੰ ਅਵੇਅਰ ਕਰ ਦਿੱਤਾ, ਲੋਕੀ ਜਾਗ ਗਏ। ਅਸੀਂ ਇਹ ਚਾਹੁੰਦੇ ਸੀ ਜਦੋਂ ਲੋਕੀ ਜਾਗ ਜਾਣ ਨਾ, ਤਾਂ ਜਿਹੜਾ ਗੰਦ ਖਿਲਾਉਣ ਵਾਲਾ ਬੰਦਾ ਬਹੁਤਾ ਚਿਰ ਨਹੀਂ ਸਰਵਾਈਵ ਕਰ ਸਕਦਾ, ਉਹਨੂੰ ਆਪਣਾ ਵੀ ਵਤੀਰਾ ਬਦਲਣਾ ਪਊ। ਤੁਸੀਂ ਉਹਦਾ ਕੱਲ ਪਰਸੋਂ ਦੀ ਮੇਰੀ ਵੀਡੀਓ ਵੀ ਕੱਲ ਦੀਆਂ ਵੀ ਦੇਖੀਆਂ ਹੋਣੀਆਂ ਫਾਸਟ ਫੂਡ ਚੇਨ ਦੇ ਜਿਹੜੀ ਸਟਰੀਟ ਤੇ ਸੀ। ਮੈਂ ਲੋਕਾਂ ਨੂੰ ਜਿਹੜੇ ਤੁਹਾਡੇ ਵਰਗੇ ਉੱਥੇ ਖਾ ਰਹੇ ਸੀ ਚਟਪਟੇ ਪਦਾਰਥ, ਤੁਸੀਂ ਵੀ ਖਾਂਦੇ ਹੋ, ਮੈਂ ਉਹਨਾਂ ਨੂੰ ਕਿਹਾ ਇਹਨਾਂ ਨੂੰ ਸਵਾਲ ਖੜਾ ਕਰਿਆ ਕਰੋ ਜਿੱਥੋਂ ਤੁਸੀਂ ਖਾਂਦੇ ਹੋ ਲੈ ਕੇ ਰੇਹੜੀਆਂ ਵਾਲੇ ਤੇ ਫੜੀ ਵਾਲੇ ਜਿੱਥੇ ਵੀ, ਵੀ ਤੈਨੂੰ ਅਸੀਂ ਪਿਆਹੇ ਤੇ ਪੈਸੇ ਦਿੰਨੇ ਆ, ਕਿਆ ਤੂੰ ਛੋਟੀਆਂ ਛੋਟੀਆਂ ਆ ਕੈਪਸ ਗਲਵਜ਼ ਨਹੀਂ ਪਾ ਸਕਦਾ, ਸਫਾਈ ਨਹੀਂ ਰੱਖ ਸਕਦਾ, ਚੰਗੀ ਮਿਆਰੀ ਚੀਜ਼ ਨਹੀਂ ਦੇ ਸਕਦਾ, ਅਸੀਂ ਤੈਨੂੰ ਪੈਸੇ ਦਿੰਨੇ ਯਾਰ। ਸੋ ਉਸ ਕੰਮ 'ਚ ਵੀ ਅਸੀਂ ਸਫਲ ਹੋਏ ਔਰ ਅੱਜ ਉਹ ਆਸ਼ੀਰਵਾਦ ਮਿਲਦਾ ਸਾਨੂੰ ਜਿਹਦੇ ਫਲਸਰੂਪ ਅੱਜ ਗੁਰੂ ਸਾਹਿਬ ਦੀ ਧਰਤੀ ਜਿੱਥੇ ਜਿਹਦੀ ਆ ਖਾਸ ਕਰਕੇ ਪਿਛਲੇ ਦਸੰਬਰ ਵਿੱਚ ਤਾਂ ਉਹਨਾਂ ਦਿਨਾਂ ਦੀ ਲਗਾਤਾਰ ਸਮਾਗਮ ਚੱਲਦੇ ਰਹੇ ਔਰ ਜ਼ਿਕਰ ਹੁੰਦਾ ਰਿਹਾ, ਉਸ ਧਰਤੀ ਤੇ ਮੈਨੂੰ ਅੱਜ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਦਸਮ ਪਿਤਾ ਮਾਛੀਵਾੜਾ ਸਾਹਿਬ ਜਦੋਂ ਉਹ ਤੋਂ ਬਾਅਦ ਆਏ, ਵਿਛੋੜਾ ਪੈਣ ਤੋਂ ਬਾਅਦ ਜਦ ਜੰਗਲਾਂ 'ਚ ਆਏ ਤੇ ਉਹਦਾ ਜ਼ਿਕਰ ਸੁਣਦੇ ਸੀ, ਮੈਨੂੰ ਅੱਜ ਇਸ ਇਸ ਧਰਤੀ ਤੇ ਇਹ ਆਸ਼ੀਰਵਾਦ ਮਿਲਿਆ ਅਕਾਲ ਪੁਰਖ ਦਾ, ਗੁਰੂ ਸਾਹਿਬਾਨ ਦਾ। ਸੋ ਮੈਂ ਤਾਂ ਬਹੁਤ ਲੱਕੀ ਸਮਝਦਾ, ਪਰ ਮੈਂ ਇਹਦੇ ਬਦਲੇ 'ਚ ਇਹੀ ਕਹਿਣਾ ਹੁੰਦਾ ਵੀ ਜੇ ਸਾਡੇ ਤੇ ਤੁਸੀਂ ਖੁਸ਼ ਆ ਨਾ, ਸਾਡੇ ਤੇ ਤੁਸੀਂ ਤੁੱਠੇ ਆ ਗੁਰੂ ਸਾਹਿਬ, ਤੇ ਸਾਨੂੰ ਸੇਵਾ ਦਾ ਫਲ ਇਹੀ ਦਿਓ ਵੀ ਅਸੀਂ ਹੋਰ ਸੇਵਾ ਕਰ ਸਕੀਏ।
ਕੋਈ ਇਹਦੇ ਬਦਲੇ 'ਚ ਮੈਂ ਇਹ ਨਹੀਂ ਕਹਿੰਦਾ ਅਮਰੀਕਾ 'ਚ ਮੇਰਾ ਵੱਡਾ ਹੋਟਲ ਹੋਵੇ, ਕੋਈ ਮੇਰਾ ਫਾਰਮ ਹਾਊਸ ਬਣੇ, ਇਹ ਨਹੀਂ ਮੈਂ ਡਿਮਾਂਡ ਕਰਦਾ, ਨਾ ਮੈਂ ਮੰਗਦਾ। ਮੈਂ ਕਹਿੰਦਾ ਸੇਵਾ ਹੋਰ ਤੁਹਾਡੀ ਕਰ ਸਕੀਏ, ਇਸ ਪੰਜਾਬ ਲਈ ਕੁਝ ਮੈਂ ਕਰ ਸਕਾਂ। ਹੁਣੇ ਕਹਿ ਰਹੇ ਸੀ ਕਿ ਇਹਨਾਂ ਨੂੰ ਆਹ ਮੰਤਰੀ ਹੋਣਾ ਚਾਹੀਦਾ ਜਾਂ ਉੱਦਾਂ ਹੋਣਾ ਚਾਹੀਦਾ। ਮੈਂ ਉਹੀ ਗੱਲ ਕਰਦਾ ਕਿ ਕਦੀ ਆ ਬੁੱਧੀ ਜਿਹੜੀ ਹੈ ਨਾ, ਇਹ ਨਾ ਇੱਧਰ ਉੱਧਰ ਹੋਵੇ ਟਰੈਕ ਤੋਂ, ਇਹ ਪਾਥ ਤੇ ਸਿੱਧੇ ਸਟ੍ਰੇਟ ਚੱਲੇ, ਉਹ ਪਾਥ ਜਿਹੜਾ ਤੁਹਾਡੀ ਸੇਵਾ ਵਾਲਾ ਆ ਤੁਹਾਡੇ ਪ੍ਰਤੀ। ਕੋਈ ਵੀ ਖੇਤਰ ਬਹੁਤ ਹੈ, ਇਹ ਤਾਂ ਇੱਕ ਫੂਡ ਸੇਫਟੀ ਦਾ ਕੰਮ ਹੋਇਆ ਨਾ। ਪੰਜਾਬ 'ਚ ਬੜੇ ਸਾਰੇ ਖੇਤਰ ਆ ਜਿਹਦੇ 'ਚ ਬੜਾ ਕੁਝ ਮਹਿਸੂਸ ਹੁੰਦਾ ਵੀ ਬਹੁਤ ਕੁਝ ਸੁਧਾਰ ਦੀ ਗੁੰਜਾਇਸ਼ ਵੀ ਹੈਗੀ ਆ ਤੇ ਹੋ ਵੀ ਸਕਦਾ ਗੁੰਜਾਇਸ਼।